ਹਾਏ ਰੱਬਾ, ਕੀ ਕਰ ਦਿੱਤਾ, ਇੰਨਾ ਗੰਦ ਪਾ ਦਿੱਤਾ। ਮੱਸੀ ਹੀ ਸਫਾਈ ਕੀਤੀ ਸੀ ਤੇ ਕਿੰਨਾ ਗੰਦ ਪਾਤਾ। ਦੇਖੋ ਫਰੈਂਡਸ, ਹੋਸ਼ ਪੋਸ਼ ਕਰਤਾ ਸਾਰਾ, ਕਿੰਨਾ ਗੰਦ ਪਾਇਆ ਹੋਇਆ ਹੈ। ਸਵੇਰ ਦੀ ਮੈਂ ਲੱਗੀ ਸੀ ਇੰਨਾ ਸਫਾਈ ਕਰਨ ਨੂੰ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਆਪ ਦੇ ਸਵਾਗਤ Sarabjitvlog ਵਿੱਚ। ਅਸੀਂ ਸਾਰੇ ਠੀਕ ਹੈ, ਹੋਪ ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਦਿਨ ਹੈਗਾ ਜੀ ਇਹ ਸੋਮਵਾਰ ਦਾ ਤੇ ਸਵੇਰ ਦਾ ਮੈਂ ਨਹੀਂ ਸ਼ੂਟ ਕੀਤਾ ਕੁਛ, ਤੇ ਮੈਂ ਪਹਿਲਾਂ vlog ਦੀ ਐਡੀਟਿੰਗ ਵਗੈਰਾ ਕਰਕੇ, ਤੁਹਾਨੂੰ ਪਤਾ ਬਹੁਤ ਟਾਈਮ ਲੱਗ ਜਾਂਦਾ ਤੇ ਦਿਨ ਛੋਟੇ ਹੈਗੇ, ਘਰ ਦੇ ਕੰਮ ਵੀ ਕਰਨੇ ਹੁੰਦੇ। ਤੇ ਹੁਣ ਸਵੇਰੇ ਤੇ ਅਸੀਂ ਫਰੂਟਸ ਵਗੈਰਾ ਲੈ ਲਿਆ ਸੀ, ਹੁਣ ਮਿਕਸ ਵੈਜ ਦਾ ਪਰੌਂਠਾ ਬਣਾਇਆ, ਉਹ ਲਵਾਂਗੀ ਇੱਕ ਮੈਂ, ਹਜੇ ਮੈਂ ਖਾਣੀ ਆ, ਸਾਰਿਆਂ ਨੇ ਖਾ ਲਈ ਰੋਟੀ। ਹੁਣ ਮੈਂ ਚਾਹ ਰੱਖੀ ਹੋਈ ਇੱਥੇ, ਨਾਲ ਨਾਲ ਬਣਾਵਾਂਗੀ ਚਾਹ, ਤੇ ਮੈਂ ਕਿਹਾ ਚਲੋ ਇੰਟਰੋ ਕਰ ਲੈਂਦੇ ਹਾਂ। ਤੇ ਇੱਦਾਂ ਹੀ ਤੁਸੀਂ ਬੜਾ ਪਿਆਰ ਦੇ ਰਹੇ ਸਾਰੇ ਭੈਣ ਭਰਾ ਮੇਰੇ ਵੀਡੀਓਸ ਨੂੰ, ਤੇ ਜੇ ਤੁਸੀਂ ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਕਮੈਂਟ ਕਰਿਓ। ਤੇ ਮਿਲਦੇ ਹਾਂ ਫਿਰ ਅੱਜ ਜੋ ਜੋ ਮੈਂ ਸ਼ੇਅਰ ਕਰਾਂਗੀ, ਨਾਲ ਬਣੇ ਰਹੋ। ਅੱਜ ਸਵੇਰ ਦਾ ਵੈਸੇ ਕੰਮ ਕੋਈ ਨਹੀਂ, ਮੈਂ ਕੰਮ ਕੀਤੇ ਨੇ ਉਹੀ ਡੇਲੀ ਰੂਟੀਨ ਵਾਲੇ ਜਿਵੇਂ ਕੰਮ ਹੁੰਦੇ ਨੇ ਕਿ ਚਾਦਰਾਂ ਝਾੜ ਲਈਆਂ, ਡਸਟਿੰਗ ਕੀਤੀ, ਕਿਉਂਕਿ ਕੱਲ੍ਹ ਵੀ ਮੈਂ ਡਸਟਿੰਗ ਤੋਂ ਸ਼ੀਸ਼ੇ ਵਗੈਰਾ ਸਾਫ਼ ਕੀਤੇ ਸੀ। ਅੱਜ ਮੈਂ ਇਹ ਵਾਲੇ ਰਸੋਈ ਦੇ ਸਾਰੇ ਸ਼ੀਸ਼ੇ ਸਾਫ਼ ਕੀਤੇ, ਸਾਫ਼ ਲੱਗ ਰਹੇ ਨੇ। ਤੇ ਇੱਧਰ ਮੈਂ ਡੱਬੇ, ਅੱਜ ਮੈਂ ਸੋਚਾਂਗੀ ਇਹ ਡੱਬੇ ਜਿਹੜੇ ਇਹ ਸਾਫ਼ ਕਰਨੇ ਨੇ ਉੱਪਰ ਵਾਲੇ, ਕਿਉਂਕਿ ਵੈਸੇ ਤਾਂ ਮੈਂ ਸਾਫ਼ ਮਾਰਦੀ ਰਹਿੰਦੀ ਕੱਪੜਾ, ਪਰ ਮੈਨੂੰ ਇਹ ਨਹੀਂ ਸੀ ਕੱਲ੍ਹ 2-3 ਦਿਨ ਤੋਂ ਕੀਤੇ, ਇਹਨਾਂ ਨੂੰ ਸਾਫ਼ ਕਰਾਂਗੀ। ਤੇ ਸਭ ਦਾਲ ਸਬਜ਼ੀ ਮੇਰੀਆਂ ਪਈਆਂ ਨੇ ਤੇ ਕੜ੍ਹੀ ਬਣਾਉਣ ਦਾ ਇਰਾਦਾ ਹੈਗਾ, ਦੇਖੋ ਕੜ੍ਹੀ ਬਣਾਵਾਂਗੀ ਦੁਪਹਿਰ ਨੂੰ। ਤੇ ਅੱਜ ਥੋੜ੍ਹਾ ਧੁੱਪ 'ਚ ਵੀ ਬੈਠਾਂਗੀ ਥੋੜ੍ਹਾ ਨਾ, ਬਹੁਤ ਦਿਨ ਹੋ ਗਏ ਕੰਮ ਕੰਮ ਕੰਮ, ਬਸ ਅੱਜ ਮੈਂ ਥੋੜ੍ਹਾ ਸੋਚਿਆ ਕਿ ਮੈਂ ਅੱਜ ਥੋੜ੍ਹਾ ਦਿਨ ਟਾਈਮ ਨਾਲ ਧੁੱਪ 'ਚ ਬੈਠਣਾ। ਤੇ ਮਿਲਦੇ ਹਾਂ ਫਿਰ ਤੁਹਾਨੂੰ ਅੱਗੇ ਜੋ ਮੈਂ ਵੀਡੀਓ ਸ਼ੇਅਰ ਕਰਾਂਗੀ। ਕਿ ਕੰਮ ਸਾਰਾ ਮੇਰਾ ਹੋ ਗਿਆ, ਝਾੜੂ ਪੋਚੇ ਸਾਰਾ ਕੰਮ ਹੀ ਹੋ ਗਿਆ ਤਕਰੀਬਨ। ਅੱਜ ਸਵੇਰ ਤੋਂ ਮੈਂ 4 ਵਜੇ ਦੀ ਉੱਠੀ ਹੋਈ ਹਾਂ ਤੇ ਉਸ ਤੋਂ ਬਾਅਦ ਮੈਂ ਸਾਰਾ ਕੰਮ ਅੱਜ ਛੇਤੀ ਮੁਕਾ ਲਿਆ ਸੀ, ਮਤਲਬ 9 ਵਜੇ ਸਾਰਾ ਮੇਰਾ ਕੰਮ ਇਹ ਰੈਡੀ ਹੋ ਗਿਆ ਸੀਗਾ। ਬਸ ਫਿਰ ਮਿਕਸ ਵੈਜ, ਬੀਨਸ, ਜਿੰਨੀਆਂ ਸਬਜ਼ੀਆਂ ਸੀ ਹਰੀਆਂ ਉਹ ਸਾਰੀਆਂ ਕੱਟ ਕੇ ਉਬਾਲ ਕੇ ਉਹਨਾਂ ਵਿੱਚ ਲੂਣ ਮਿਰਚ ਪਾ ਕੇ, ਉਹ ਮੈਂ ਸ਼ੂਟ ਨਹੀਂ ਕੀਤਾ, ਫਟਾਫਟ ਬਣਾਏ ਸੀਗੇ। ਤੇ ਜੇ ਤੁਸੀਂ ਕਮੈਂਟ ਕਰਕੇ ਦੱਸਿਓ, ਜੇ ਤੁਸੀਂ ਕਹੋਗੇ ਤਾਂ ਮੈਂ ਜ਼ਰੂਰ ਬਣਾਵਾਂਗੀ। ਤੇ ਮਿਲਦੇ ਹਾਂ ਫਿਰ ਜੋ ਜੋ ਹੁਣ ਕਰਾਂਗੇ। ਤੇ ਮੈਂ ਵੀ ਹੁਣ ਬ੍ਰੇਕਫਾਸਟ ਨਹੀਂ, ਲੰਚ ਬਰੰਚ ਹੀ ਸਮਝ ਲਓ, ਉਹ ਕਰ ਲਾਂ। ਤੇ ਫਿਰ ਮੈਂ ਧੁੱਪੇ ਬੈਠਾਂਗੇ ਤੇ ਪਾਰਕ 'ਚ ਥੋੜ੍ਹਾ ਚਿਰ ਜਾਵਾਂਗੇ। ਜੇ ਅਗਰ ਮੇਰੇ ਕੋਲ ਸ਼ੂਟ ਹੋਇਆ ਤੇ ਗੁਰਦੁਆਰਾ ਸਾਹਿਬ ਵੀ ਜਾਣਾ ਸਿੰਘ ਸ਼ਹੀਦਾਂ। ਕੱਲ੍ਹ ਹੈਗਾ ਬਾਬਾ ਹਨੂੰਮਾਨ ਜੀ ਦਾ ਜਨਮ, ਬਾਬਾ ਹਨੂੰਮਾਨ ਸਿੰਘ ਜੀ, ਤੇ ਬਹੁਤ ਮੰਨਤ ਵਾਲਾ ਇੱਥੇ ਗੁਰਦੁਆਰਾ ਸਾਹਿਬ ਹੈ ਮੋਹਾਲੀ 'ਚ, ਤੇ ਉੱਥੇ ਜਾਵਾਂਗੇ ਤੇ ਹੋ ਸਕਿਆ ਤਾਂ ਉੱਥੇ ਵੀ ਦਿਖਾਵਾਂਗੇ, ਕਿਉਂਕਿ ਉੱਥੇ ਸਾਰੇ ਹਜ਼ੂਰੀ ਰਾਗੀ ਕੱਲ੍ਹ ਆਉਣੇ ਨੇ। ਤੇ ਬਣੇ ਰਹੋ ਮੇਰੇ ਨਾਲ ਇੱਦਾਂ ਹੀ, ਤੇ ਜੇ ਉੱਥੇ ਵੀਡੀਓ ਬਣੀ ਤਾਂ ਜ਼ਰੂਰ ਬਣਾਵਾਂਗੇ, ਕਿਉਂਕਿ ਉੱਥੇ ਗੁਰਦੁਆਰਾ ਸਾਹਿਬ ਚੱਲ ਜਾਓ ਫਿਰ ਉੱਥੇ ਹੁੰਦਾ ਕਿ ਆਨੰਦ ਲਓ, ਕੀਰਤਨ ਦਾ ਹੈ ਨਾ, ਫਿਰ ਵੀਡੀਓ ਬਣਾਉਣ ਨੂੰ ਦਿਲ ਨਹੀਂ ਕਰਦਾ ਕਿ ਉੱਥੋਂ ਇੰਨਾ ਹੀ ਮਤਲਬ ਰਸ ਮਿਲਦਾ ਹੈ ਨਾ, ਉਹ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਅਤੇ ਫਿਰ ਥੋੜ੍ਹਾ ਜਿਹਾ ਜੇ ਸ਼ੂਟ ਹੋਏਗਾ ਤਾਂ ਕਰਾਂਗੀ, ਅਤੇ ਬਾਕੀ ਕੱਲ੍ਹ ਉੱਥੇ ਸਾਰਾ ਦਿਨ ਹੀ ਮੇਰਾ ਮਨ ਹੈ ਕਿ ਮੈਂ ਉੱਥੇ ਹੀ ਰਹਾਂ ਅਤੇ ਰਾਤ 12 ਵਜੇ ਤੱਕ ਦਾ ਹੁੰਦਾ। ਫਿਰ ਬਾਬਾ ਜੀ ਦਾ ਜਨਮ ਦਿਨ, ਕੇਕ ਵਗੈਰਾ, ਜਿੰਨੇ ਵੀ ਸ਼ਰਧਾਲੂ ਹੈ।
ਹਾਂਜੀ ਫਰੈਂਡਸ, ਇੱਥੇ ਹੈਗਾ ਟਾਈਮ 10 ਵਜੇ ਦਾ ਅਤੇ ਮੈਂ ਬਣਾਏ ਸੀ ਪਰੌਂਠੇ ਮਿਕਸ ਵੈਜ ਦੇ, ਅਤੇ ਇੱਥੇ ਹੁਣ ਵਰਿਆਮ ਪਰੌਂਠੇ ਖਾਣ ਲੱਗ ਗਿਆ। ਅਤੇ ਹੁਣ ਮੈਂ ਆ ਗਈ ਸੀ ਕਿਚਨ 'ਚ, ਅਤੇ ਕਿਚਨ 'ਚ ਮੈਂ ਅੱਜ ਸੋਚਦੀ ਸੀਗੀ ਕਿ ਅੱਜ ਮੰਡੇ ਦਾ ਦਿਨ ਹੈ ਅਤੇ ਮੈਂ ਕੋਈ ਕੰਮ ਨਹੀਂ ਕਰਨਾ, ਕਿ ਅੱਜ ਸਾਰਾ ਕੰਮ ਸਵੇਰ ਦਾ ਕਰ ਲਿਆ ਸੀ। ਅਤੇ ਉਸ ਤੋਂ ਬਾਅਦ ਵਰਿੰਦਰ ਆਏ ਕਿਚਨ 'ਚ ਅਤੇ ਉਹਨਾਂ ਨੂੰ ਕੋਈ ਚੀਜ਼ ਲੈਣ ਲੱਗੇ ਹੁੰਦੇ, ਆਹ ਚੀਜ਼ ਤਾਂ ਹੈ ਹੀ ਨਹੀਂ ਡੱਬੇ ਦੇ ਵਿੱਚ, ਹੈ ਨਹੀਂ। ਫਿਰ ਮੈਂ ਆਈ ਰਸੋਈ 'ਚ ਦੇਖਿਆ ਅਤੇ ਮੈਂ ਕਿਹਾ ਚਲੋ ਵੀ ਉਹ ਮੈਂ ਚੀਜ਼ ਪਾਉਣ ਲੱਗੀ ਸੀ, ਕੁਛ ਚੀਨੀ ਸੀ ਸ਼ਾਇਦ ਡੱਬੇ 'ਚ ਨਹੀਂ ਸੀ ਪਾਈ ਹੋਈ, ਫਿਰ ਮੈਂ ਉਹ ਪਾਈ। ਉਸ ਤੋਂ ਬਾਅਦ ਮੈਂ ਲੱਗ ਗਈ ਸਾਰਾ ਸਮਾਨ ਜਿਹੜਾ ਵੀ ਸੀਗੇ ਡੱਬਿਆਂ 'ਚ ਪਾਉਣ ਵਾਲਾ ਉਹ ਪਾਇਆ, ਜਿਹੜੇ ਖਾਲੀ ਸੀਗੇ। ਅਤੇ ਫਿਰ ਮੈਂ ਉਹਨਾਂ ਵਿੱਚੋਂ ਕੱਢਣ ਲੱਗੀ ਅਤੇ ਵੇਖਿਆ ਸਮਾਨ ਪਿਆ ਸੀ। ਚਲੋ ਮੈਂ ਇਹ ਡਰਾਈ ਫਰੂਟਸ ਵਗੈਰਾ ਵੀ ਡੱਬੇ 'ਚੋਂ ਖਤਮ ਹੋਇਆ ਸੀ ਅਤੇ ਮੈਂ ਇਹ ਵੀ ਪਾ ਦਿੱਤਾ ਵਿੱਚ। ਅਤੇ ਮੈਂ ਕਿਹਾ ਚਲੋ ਥੋੜ੍ਹਾ ਜਿੰਨਾ ਇਹ ਵਾ ਕਿ ਚੀਜ਼ਾਂ ਮੈਂ ਕਿਹਾ ਮੇਨਟੇਨ ਰੱਖਦਾ, ਜਿਹੜੀ ਜਿਹੜੀ ਚੀਜ਼ ਖਤਮ ਹੋਈ ਉੱਥੇ ਉੱਥੇ ਮੈਂ ਪਾ ਦਾਂ। ਕਿ ਨਮਕ ਦਾਨੀ 'ਚ ਸਾਰੇ ਨਮਕ ਵਗੈਰਾ ਵੀ ਹੈ ਨਹੀਂ ਸੀਗੀ ਅੱਜ, ਅਤੇ ਉਹ ਵੀ ਪਾਉਣੇ ਸੀਗਾ। ਅਤੇ ਇੱਥੇ ਸਾਰਾ ਜਿੰਨਾ ਵੀ ਸਮਾਨ ਸੀ ਮੈਂ ਜੋ ਜੋ ਸੀ ਡਰਾਈ ਫਰੂਟਸ ਪਾਉਣ ਵਾਲਾ ਸੀ ਉਹ ਪਾ ਕੇ ਰੱਖਿਆ। ਅੱਧੇ ਬਦਾਮ ਮੈਂ ਭੇਂ ਕੇ ਰੱਖ ਲਏ ਅਤੇ ਇਹਨਾਂ ਨੂੰ ਛਿੱਲ ਕੇ ਰੱਖਾਂਗੀ ਬਦਾਮਾਂ ਨੂੰ ਸਾਰਿਆਂ ਨੂੰ, ਅਤੇ ਫਿਰ ਸੁਕਾ ਲਾਂਗੀ। ਸੁਕਾਉਣ ਤੋਂ ਬਾਅਦ ਹੀ ਇਹ ਬੱਚਿਆਂ ਨੂੰ ਦੇਵਾਂਗੀ। ਅਤੇ ਇੱਥੇ ਮੈਂ ਕਾਲੀ ਮਿਰਚ ਵਾਲੀਆਂ ਡੱਬੀਆਂ ਧੋਤੀਆਂ ਸੀ ਅਤੇ ਇਹ ਮੈਂ ਕਾਲੀ ਮਿਰਚ ਕੁੱਟੀ ਹੋਈ ਸੀ ਜਿਹੜੀ ਉਹ ਮੈਂ ਪਾਈ, ਅਤੇ ਨਮਕ ਇੱਕ ਸ਼ੀਸ਼ੀ 'ਚ ਪਾ ਕੇ ਰੱਖਿਆ। ਕਿ ਇਹ ਹੁਣ ਸਾਰਾ ਕਾਫੀ ਸ਼ੀਸ਼ੀਆਂ ਜਿਹੜੀ ਖਾਲੀ ਹੋਈਆਂ ਪਈਆਂ ਸੀ, ਮੈਂ ਇਹਨਾਂ ਨੂੰ ਸਾਫ਼ ਕਰਕੇ ਰੱਖਿਆ ਸੀ ਅਤੇ ਵਿੱਚ ਮੈਂ ਨਾ ਲੂਣ ਇਹ ਪਾਇਆ ਨਹੀਂ ਸੀ, ਸਮਾਨ ਨਹੀਂ ਸੀ ਪਾਇਆ ਅਤੇ ਇੰਝ ਹੀ ਪਈਆਂ ਸੀਗੀਆਂ। ਅਤੇ ਮੈਂ ਕਿਹਾ ਚਲੋ ਹੁਣ ਮੈਨੂੰ ਇਹ ਵੀ ਕਰ ਹੀ ਲੈਣਾ। ਫਿਰ ਇਹਦੇ ਨਾਲ ਨਾਲ ਲੱਗਦਿਆਂ ਮੈਂ ਹੋਰ ਵੀ ਜਿਹੜਾ ਸਮਾਨ ਵੇਖਿਆ ਘਰ ਹੈਗਾ ਸੀ, ਡੱਬੀਆਂ ਖਾਲੀ ਸੀ, ਉਹ ਪਾਉਣਾ ਵਾ, ਅਤੇ ਉਹ ਮੈਂ ਪਾਉਣ ਲੱਗ ਗਈ। ਅਤੇ ਇਹੀ ਬੰਦਾ ਮੈਂ ਸੋਚਦੀ ਸੀ ਅੱਜ ਮੈਂ ਧੁੱਪੇ ਬੈਠਣਾ। ਹੁਣ ਟਾਈਮ ਜੀ ਇੱਥੇ ਹੈਗਾ ਸੀਗਾ 11-12 ਵਜੇ, 12, 12:30 ਦਾ ਟਾਈਮ ਸੀ ਅਤੇ ਮੇਰਾ ਕੰਮ ਤਕਰੀਬਨ ਸਾਰਾ ਖਤਮ ਹੋ ਗਿਆ ਸੀ। ਫਿਰ ਮੈਂ ਕਿਹਾ ਚਲੋ ਇਹ ਨਮਕ ਹੈ ਨਹੀਂ ਸੇਂਧਾ ਨਮਕ ਪਿਆ ਸੀ, ਉਹ ਮੈਂ ਡੱਬੇ 'ਚ ਪਾ ਤਾ। ਅਤੇ ਜਿਹੜਾ ਜਿਹੜਾ ਸਮਾਨ ਜਿਹੜਾ ਲਿਆਉਣ ਵਾਲਾ ਸੀ ਮੈਂ ਕਿਹਾ ਚਲੋ ਉਹ ਲਿਖ ਕੇ ਮੈਂ ਰੱਖ ਲੈਂਦੀ ਹੁੰਦੀ। ਇੱਧਰ ਮੈਂ ਇਹ ਡੱਬੇ 'ਚ ਜਿਹੜੇ ਸੀਗੇ ਨੈਪਕਿਨ ਵਗੈਰਾ, ਪੋਣੇ ਵਗੈਰਾ, ਉਹ ਜੋੜ ਕੇ ਰੱਖੇ ਇੱਕ ਸਾਈਡ 'ਤੇ। ਅਤੇ ਇਹ ਦਾਲਾਂ ਪਈਆਂ ਸੀ ਜਿਹੜੀਆਂ ਮੈਂ ਵੇਖੀਆਂ ਕਿ ਦਾਲਾਂ ਜਿਹੜੀਆਂ ਡੱਬਿਆਂ 'ਚੋਂ ਖਤਮ ਹੋ ਗਈਆਂ ਸੀਗੀਆਂ ਅਤੇ ਉਹਨਾਂ ਵਿੱਚ ਮੈਂ ਪਾ ਦਾਂ। ਇਹ ਮਸਰੀ ਅਤੇ ਮੂੰਗੀ ਦੀ ਦਾਲ ਸੀ, ਇਕੱਠੀ ਮਿਕਸ ਕਰਕੇ ਮੈਂ ਰੱਖ ਦਿੱਤੀ। ਅਤੇ ਇਹ ਮਾਂਹਾਂ ਦੀ ਧੋਈ ਵੀ ਲਿਆਉਣ ਵਾਲੀ ਸੀ, ਉਹ ਮੈਂ ਲਿਖ ਲਈ ਸੀ। ਅਤੇ ਮੈਂ ਜਿਹੜਾ ਜਿਹੜਾ ਸਮਾਨ ਹੈਗਾ ਸੀ ਮੈਂ ਉਹ ਦੇਖ ਰਹੀ ਸੀ, ਜਿਹੜਾ ਨਹੀਂ ਸੀ ਉਹ ਮੈਂ ਲਿਖ ਕੇ ਰੱਖ ਲਾਂਗੀ ਅਤੇ ਇਹ ਵੀ ਡੱਬਿਆਂ 'ਚ ਪਾ ਲਾਂਗੇ। ਹਰ ਸਮਾਨ ਜਿਹੜਾ ਮੈਨੇਜ ਕਰਨਾ ਇਹ ਵੀ ਜ਼ਰੂਰੀ ਹੁੰਦਾ ਕਿ ਪਤਾ ਲੱਗਦਾ ਰਹਿੰਦਾ ਕਿ ਕਿਹੜੀ ਚੀਜ਼ ਹੈਗੀ ਹੈ, ਕਿਹੜੀ ਖਤਮ ਹੋ ਗਈ ਹੈ। ਜਿਹੜੀ ਖਤਮ ਹੁੰਦੀ ਆ ਉਹ ਮੈਂ ਲਿਖ ਲੈਂਦੀ ਹੁੰਦੀ। ਜਦੋਂ ਇਸ ਮਾਰਕੀਟ ਜਾਓ ਤਾਂ ਉਹ ਜੇ ਰੱਖਿਆ ਹੋਵੇ ਕਾਪੀ 'ਤੇ ਲਿਖਿਆ ਹੋਵੇ ਤਾਂ ਬੰਦਾ ਯਾਦ ਰਹਿੰਦਾ, ਅਤੇ ਜਾਂ ਮੈਂ ਮੋਬਾਇਲ 'ਤੇ WhatsApp 'ਤੇ ਲਿਖ ਕੇ ਰੱਖ ਲੈਂਦੀ ਹੁੰਦੀ।
ਤੇ ਇੱਥੇ ਸੀਗੇ ਵੇਰਕਾ ਤੋਂ ਲੈ ਕੇ ਆਏ ਸੀਗੇ ਇਹ ਮਠਿਆਈ, ਇਹ ਬਹੁਤ ਸਵਾਦ ਹੁੰਦੀ ਹੈ ਅਤੇ ਇਹ ਮੈਂ ਡੱਬੇ 'ਚ ਪਾ ਕੇ ਰੱਖ ਲਈ। ਜੇ ਸਾਹਮਣੇ ਪਈ ਹੋਈ ਤਾਂ ਵਰਿਆਮ ਨੇ ਰੋਟੀ ਨਹੀਂ ਖਾਣੀ, ਇਹੀ ਚੱਕ ਚੱਕ ਕੇ ਖਾਈ ਜਾਣੀ ਆ। ਇਸ ਕਰਕੇ ਮੈਂ ਉਹਨੂੰ ਹੁੰਦਾ ਕਿ ਜੇ ਇਹ ਸਾਹਮਣੇ ਪਈਆਂ ਹੋਣ ਤਾਂ ਫਿਰ ਇੱਕ ਇੱਕ ਦੋ ਦੋ ਤਿੰਨ ਤਿੰਨ ਖਾ ਲੈਂਦਾ ਅਤੇ ਰੋਟੀ ਨਹੀਂ ਖਾਂਦਾ। ਇਸ ਕਰਕੇ ਫਿਰ ਮੈਂ ਇਹਨਾਂ ਨੂੰ ਡੱਬੇ 'ਚ ਪਾ ਕੇ ਰੱਖਤਾ ਕਿ ਦੁੱਧ ਦੇ ਨਾਲ ਇੱਕ ਹੀ ਮੈਂ ਦੇ ਦਿਆ ਕਰਾਂਗੀ ਰੋਜ਼। ਅਤੇ ਇੱਥੇ ਫਿਰ ਮੈਂ ਜਿੰਨੇ ਵੀ ਆ ਡੱਬੀਆਂ ਵੀ ਖਾਲੀ ਕੀਤੀਆਂ ਸੀ, ਜੀਰਾ ਸੀਗਾ, ਰਾਜਮਾਂਹ ਸੀ ਪਾਉਣ ਵਾਲੇ, ਛੋਲਿਆਂ ਦੀ ਦਾਲ ਸੀ, ਮੈਂ ਡੱਬਿਆਂ 'ਚ ਪਾ ਕੇ ਅਤੇ ਮੈਂ ਸਾਰਾ ਜਿਹੜਾ ਮੈਂ ਕਿਹਾ ਰੱਖ ਦੇਵਾਂ। ਹੁਣ ਇੱਕ ਕੰਮ ਕਰਨ ਲੱਗੀ, ਫਿਰ ਮੈਂ ਸਾਰੇ ਜਿਹੜਾ ਜਿਹੜਾ ਸਮਾਨ ਸੀ ਮੈਂ ਕਿਹਾ ਚਲੋ ਮੈਂ ਪਾ ਕੇ ਰੱਖਦੀ, ਨਾਲ ਨਾਲ ਮੈਂ ਡੱਬੇ ਪੂੰਝ ਕੇ ਅਤੇ ਉੱਪਰ ਰੱਖੀ ਗਈ। ਅਤੇ ਇਹ ਵੀ ਬਹੁਤ ਵੱਡਾ ਕੰਮ ਹੁੰਦਾ ਇੱਕ ਕਿ ਜਿਹੜੀ ਚੀਜ਼ ਹਰ ਇੱਕ ਨੂੰ ਮੈਨੇਜ ਕਰਕੇ ਰੱਖਣਾ ਕਿ ਕਿਹੜੀ ਚੀਜ਼ ਲਿਆਉਣ ਵਾਲੀ, ਕਿਹੜੀ ਨਹੀਂ, ਇਹ ਬੰਦਾ ਨਾਲ ਨਾਲ ਲਿਖ ਕੇ ਰੱਖ ਲਏ ਅਤੇ ਜਦੋਂ ਮਾਰਕੀਟ ਜਾਂਦਾ ਬੰਦਾ ਯਾਦ ਰਹਿੰਦਾ। ਸਾਡੇ ਇਹ ਨਹੀਂ ਕਿ ਹੈਗਾ ਕਿ ਮਾਰਕੀਟ ਘਰ ਤੋਂ ਬਾਹਰ ਹੀ, ਹਰ ਚੀਜ਼ ਜਿਹੜੀ ਸਪੈਸ਼ਲ ਹੀ ਕਿਤੋਂ ਲੈਣ ਜਾਣਾ ਪੈਂਦਾ ਸਾਨੂੰ। ਅਤੇ ਇੱਥੇ ਵੀ ਨਮਕੀਨ ਬਿਸਕੁਟ ਵਗੈਰਾ ਸੀ, ਜੋ ਵੀ ਮੈਂ ਪਾ ਕੇ ਰੱਖਣੇ ਸੀ ਮੈਂ ਰੱਖ ਦਿੱਤੇ ਕਿ ਆਸਾਨ ਹੋ ਜਾਂਦਾ। ਵਰਿਆਮ ਵੀ ਅਗਰ ਕੁਛ ਕੋਈ ਆ ਜੇ ਤਾਂ ਚਾਹ ਪਾਣੀ ਵਗੈਰਾ ਵੀ ਕਈ ਵਾਰੀ ਵਰਿਆਮ ਚਾਹ ਵਗੈਰਾ ਪਿਆ ਬਣਾ ਦਿੰਦਾ ਅਤੇ ਉਹ ਸਮਾਨ ਪਿਆ ਹੋਏ ਤਾਂ ਬੱਚਾ ਰੱਖ ਦਿੰਦਾ ਅੱਗੇ। ਅਤੇ ਛੋਟੇ ਛੋਟੀਆਂ ਆਦਤਾਂ ਨੂੰ ਇੱਦਾਂ ਰੱਖਣ ਨਾਲ ਤਾਂ ਮੈਨੇਜ ਕਰਨਾ ਠੀਕ ਰਹਿੰਦਾ ਘਰ 'ਚ। ਅਤੇ ਇੱਧਰ ਮੈਂ ਬੋਟਲਾਂ ਧੋਤੀਆਂ ਸੀਗੀਆਂ ਤੇਲ ਪਾਉਣ ਵਾਲੀਆਂ, ਕਿਉਂਕਿ ਇਹ ਵੀ ਤੇਲ ਵੀ ਦੋ ਬੋਟਲ ਦੋਨਾਂ 'ਚ ਪਾ ਕੇ ਮੈਂ ਵੀ ਇਹ ਵੀ ਹੁਣ ਰੱਖ ਦੇਵਾਂਗੀ। ਅਤੇ ਇਹ ਜਿਹੜਾ ਥੋੜ੍ਹਾ ਜਿਹਾ ਇਹ ਖਲਾਰਾ ਜਿਹਾ, ਹੁਣ ਜਿੰਨੇ ਵੀ ਲਿਫਾਫੇ ਵਗੈਰਾ ਸੀ ਸਾਰੇ, ਇਹ ਹਲਦੀ ਦਾ ਪਾਊਚ ਸੀ ਛੋਟਾ ਜਿਹਾ ਪਿਆ ਸੀ, ਇਹ ਵੀ ਮੈਂ ਚੱਲ ਐਵੇਂ ਤੁਰਿਆ ਫਿਰਨਾ ਇੱਧਰ ਉੱਧਰ ਡੱਬਿਆਂ ਦੇ ਵਿੱਚ, ਇਹਨੂੰ ਮੈਂ ਵਿੱਚ ਪਾ ਦਿੱਤਾ ਇਕੱਠਾ ਹੀ। ਅਤੇ ਇੱਦਾਂ ਕਰਕੇ ਹੁਣ ਮੈਂ ਸੈਲਫ ਵਗੈਰਾ, ਗੈਸ ਵਗੈਰਾ ਸਾਰਾ ਸਾਫ਼ ਕਰਨਾ। ਇਸ ਤੋਂ ਬਾਅਦ ਮੇਰੇ ਹੋਰ ਵੀ ਕੰਮ ਹੈਗੇ ਆ, ਜਿਵੇਂ ਕੱਪੜੇ ਵੀ ਜੋੜੇ ਨਹੀਂ ਆ ਕਿ ਪ੍ਰੈਸ ਵੀ ਨਹੀਂ ਕੀਤੇ ਅਜੇ। ਇਹ ਸਵੇਰ ਦਾ ਇਹੀ ਕੰਮ ਕਰੀ ਜਾਂਦੀ, ਕਦੀ ਕੋਈ ਕਦੀ ਕੋਈ। ਅਤੇ ਹੁਣ ਧੁੱਪ ਵੀ ਲੱਗੀ, ਧੁੱਪ ਦਾ ਵੀ ਗਾਹ ਹੁੰਦਾ। ਅਤੇ ਉੱਧਰੋਂ ਇਹਨਾਂ ਨੇ ਫੋਨ ਕਰਤਾ ਮਕੈਨਿਕ ਨੂੰ।
ਫਰੈਂਡਸ, ਟਾਈਮ ਹੈਗਾ 3 ਵਜੇ ਦਾ ਤੇ ਮੈਂ ਹੁਣ ਆਈ ਬਾਥਰੂਮ 'ਚ ਤੇ ਸਾਡੇ ਸੀ ਗੀਜ਼ਰ ਦਾ ਸੜ ਗਿਆ ਐਲੀਮੈਂਟ ਤੇ ਮਕੈਨਿਕ ਨੂੰ ਕਿਹਾ ਸੀ ਹਸਬੈਂਡ ਨੂੰ ਕਿ ਬੁਲਾ ਲਓ, ਕਿਉਂਕਿ ਸੈਟਰਡੇ ਨੂੰ ਮੈਂ ਸਾਰੀਆਂ ਟਾਈਲਾਂ ਡੀਪ ਕਲੀਨਿੰਗ ਕੀਤੀ ਸੀ, ਟਾਈਲਾਂ ਵਗੈਰਾ ਸਾਫ਼ ਕੀਤੀਆਂ ਸੀਗੀਆਂ। ਤੇ ਆਹ ਦੇਖੋ ਹੁਣ ਇਹਦਾ
ਇੱਥੇ ਇਹ ਐਲੀਮੈਂਟ ਸੜਿਆ ਹੋਇਆ। ਅਤੇ ਆਹ ਦੇਖੋ ਫਰੈਂਡਸ, ਕਿੰਨਾ ਗੰਦ ਨਿਕਲਿਆ ਇਹਦੇ ਵਿੱਚੋਂ ਨਾ। ਮੈਂ ਇੰਨਾ ਸਵੇਰ ਦੀ ਕੰਮ ਕੀਤਾ ਕੱਲ੍ਹ, ਇੰਨਾ ਬਾਥਰੂਮ ਧੋਤਾ ਅਤੇ ਗੰਦ ਪਾ ਦਿੱਤਾ ਸਾਰਾ।
ਆਹ ਦੇਖੋ ਸਾਰਾ ਹੀ ਛਿੱਟਾਂ ਪੈ ਗਈਆਂ, ਟਾਈਲਾਂ ਗੰਦੀਆਂ ਹੋ ਗਈਆਂ। ਹੁਣ ਮੈਂ ਕਰਾਂਗੀ ਗੀਜ਼ਰ ਪੂਰਾ ਬਾਥਰੂਮ ਸਾਫ਼ ਐਲੀਮੈਂਟ ਲੱਗਣ ਤੋਂ ਬਾਅਦ, ਤੇ ਕੰਮ ਵੱਧ ਗਿਆ।
ਦੇਖੋ।
ਮੈਂ ਸੋਚਿਆ ਸੀ ਅੱਜ ਮੈਂ ਮੰਡੇ ਨੂੰ ਕੁਛ ਨਹੀਂ ਕਰਨਾ ਕਿਉਂਕਿ ਮੇਰਾ ਸਾਰਾ ਕੰਮ ਹੋਇਆ ਪਿਆ, ਪਰ ਜਿੰਨਾ ਮਰਜ਼ੀ ਬੰਦਾ ਸੋਚ ਲੇ ਕੋਈ ਨਾ ਕੋਈ ਕੰਮ ਨਿਕਲ ਹੀ ਆਉਂਦਾ। ਤੇ ਚਲੋ ਮਿਲਦੇ ਆ ਫਿਰ। ਹਜੇ ਮੈਂ ਕੱਪੜੇ ਪ੍ਰੈਸ ਕਰ ਰਹੀ ਸੀਗੀ, ਉਹ ਹਜੇ ਪੂਰੇ ਨਹੀਂ ਹੋਏ ਤੇ ਫਿਰ ਮੈਨੂੰ ਇਹ ਪਹਿਲਾਂ ਸਾਫ਼ ਕਰਨਾ, ਕਿਉਂਕਿ ਨਹੀਂ ਤਾਂ ਇਹਦੇ ਪੈਰ ਜਿਹੜੇ ਕਮਰਿਆਂ 'ਚ ਮੈਂ ਲੱਗ ਲੱਗ ਕੇ ਮੈਟ ਖਰਾਬ ਹੋ ਜਾਣੇ। ਇਸ ਕਰਕੇ ਮੈਨੂੰ ਬਾਥਰੂਮ ਪਹਿਲਾਂ ਸਾਫ਼ ਕਰਨਾ। ਇਸ ਕਰਕੇ ਮੈਂ ਬਾਹਰ ਦਾ ਇਹ ਦਰਵਾਜ਼ਾ ਖੋਲ੍ਹਤਾ, ਬਾਹਰ ਵਾਲਾ ਦਰਵਾਜ਼ਾ ਖੋਲ੍ਹਤਾ, ਅੰਦਰ ਵਾਲਾ ਮੈਂ ਕੀਤਾ ਬੰਦ। ਅੰਦਰ ਰੂਮ ਵਾਲਾ ਮੈਂ ਬੰਦ ਕਰ ਦਿੱਤਾ ਦਰਵਾਜ਼ਾ, ਮੈਂ ਅੰਦਰ ਨੂੰ ਪੈਰ ਲੱਗਣਗੇ ਤੇ ਚਲੋ ਇਹ ਸਾਫ਼ ਕਰਾਂਗੇ, ਫਿਰ ਵਿਹੜਾ ਧੋ ਲਾਂਗੇ ਤੇ ਮਿਲਦੇ ਹਾਂ ਫਿਰ। ਉਹੀ ਨਾ ਮੈਂ ਹਸਬੈਂਡ ਨੂੰ ਕਹਿ ਰਹੀ ਸੀਗੀ ਕੱਲ੍ਹ ਕਿ ਤੁਸੀਂ ਮਕੈਨਿਕ ਨੂੰ ਬੁਲਾ ਲਓ। ਪੂਰਾ ਨਵੰਬਰ ਮਹੀਨਾ ਸੀ ਵੈਸੇ ਠੰਡੇ ਪਾਣੀ ਨਾਲ ਨਹਾਤਾ ਤੇ ਕੱਲ੍ਹ ਵਰਿਆਮ ਨੂੰ ਬੁਖਾਰ ਹੋ ਗਿਆ ਸੀਗਾ।
ਠੰਡੇ ਪਾਣੀ ਨਹਾ ਕੇ ਬਾਹਰ ਚਲੇ ਗਿਆ। ਤੇ ਹੁਣ ਫਿਰ ਇਹਨਾਂ ਨੂੰ ਮੈਂ ਕਿਹਾ ਅੱਗੇ ਅੱਗੇ ਠੰਡ ਵਧਣੀ ਹੈ ਤੇ ਚਲੋ ਗੀਜ਼ਰ ਠੀਕ ਕਰਵਾ ਲਓ। ਤੇ ਇਹਦਾ ਐਲੀਮੈਂਟ ਸੜਿਆ ਹੋਇਆ ਸੀਗਾ ਤੇ ਉਹੀ ਟੈਂਕੀ ਦਾ ਪਾਣੀ ਹੁੰਦਾ, ਫਰੈਸ਼ ਪਾਣੀ ਨਹੀਂ ਸਾਡੇ ਇੱਥੇ ਆਉਣ ਚੜ੍ਹਦਾ। ਸਵੇਰੇ 4 ਵਜੇ ਪਾਣੀ ਆਉਂਦਾ, ਉਸ ਤੋਂ ਬਾਅਦ ਨਹੀਂ। ਉਦੋਂ ਨਹਾ ਲਓ, ਨਾਲੋਂ ਫਰੈਸ਼ ਪਾਣੀ ਨਾ। ਤੇ ਉਹਦੀ ਟੂਟੀ ਵੀ ਅਸੀਂ ਬੰਦ ਕੀਤੀ ਕਿ ਮਿੱਟੀ ਬਹੁਤ ਆ ਰਹੀ ਸੀ ਉਹ ਪਾਣੀ 'ਚ। ਤੇ ਇਹ ਹੈਗਾ ਟੈਂਕੀ ਵਾਲਾ, ਟੈਂਕੀ ਵਾਲਾ ਤੇ ਬਰਫ਼ ਵਾਂਗੂ ਪਾਣੀ ਹੁੰਦਾ, ਬਹੁਤ ਠੰਡਾ।
ਤੇ ਇੱਥੇ ਆ ਗਿਆ ਸੀ ਮਿਸਤਰੀ, ਫਿਰ ਇਹਨਾਂ ਸਾਰਾ ਇਹ ਵਾਲਾ ਗੀਜ਼ਰ ਵਗੈਰਾ ਦਾ ਸਾਫ਼ ਕੀਤਾ ਤੇ ਬਾਥਰੂਮ ਇੰਨਾ ਜਿਹੜਾ ਗੰਦਾ ਸੀਗਾ ਉਹ ਸਾਰਾ ਹੀ ਮੈਨੂੰ ਸਾਫ਼ ਕਰਨਾ ਪਿਆ ਬਾਅਦ 'ਚ। ਅਗਰ ਮੇਰੀ ਥੋੜ੍ਹੀ ਜਿਹੀ ਵੀਡੀਓ ਵੀ ਤੁਹਾਨੂੰ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਆ ਫਿਰ ਅੱਗੇ ਵੀਡੀਓ 'ਚ। ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ।